ਕਹਿੰਦਾ ਤੁਸੀਂ ਤਾਂ ਕਰ ਕੀ ਦਿਓ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਜਿਹੜੀਆਂ ਸਿਵਲਨ ਫੋਨ ਦੇ ਖਾਦ ਇਹਨਾਂ ਨੂੰ ਤੇ ਤੁਸੀਂ ਜਿਹੜਾ ਵਿਗਣ ਪਹ ਤੁਸੀਂ ਵਿਗਣ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਸੀ ਤੂੰ ਸੀ ਸਰਮੈਂ ਇੰਸਪੈਕਟਰ ਤੋੜੀ ਵਰਦੀ ਕਿੱਥੇ ਜੀ ਸਭ ਬਿਜ਼ਨਸ ਹਰਦੀ ਵਰਦੀ ਹੈ ਨਾ ਬਿਜੀ ਤੁਸੀਂ ਕੀ ਆ ਜੀ ਟਰੈਕਟਰ ਹੋਇਆ ਪੁਲਿਸ ਠੀਕ ਹੈ ਤੁਸੀਂ ਕਿਹੋਣ ਹੋ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵੇਚ ਔਰ ਕੋਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਘੁੰਮਤੇ ਮੇਰਾ ਜਿਹਾ ਕੋਈ ਆਉਣ ਬੈਡ ਐਸ ਕੇ ਵਿਜਨ ਨਾਲ ਸਾਹ ਕੇ ਸਾਰੇ ਅੱਛਾ ਇੱਧਰ ਜੀ ਚਲੋ ਬਹੁਤ ਹੋ ਗਿਆ ਹੌਸੀ ਰਾਤ ਸਰਦਾਰ ਸਾਹਿਬ ਤੁਸੀਂ ਤਾਂ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਇਆ ਜੀ ਤੁਹਾਡੇ ਮੇਰੇ ਘਰ ਆਇਆ ਜੀ ਮੇਰੇ ਨਾਲ ਜੀ ਰਿਪੋਰਟਰ ਨਹੀਂ ਸਰ ਪਲੀਜ਼ ਕੋ ਬਿਕ ਯੂ ਆਰ ਨਾਟ ਕੋਆਪਰੇਟਿੰਗ ਤੋਂ ਰਿਪੋਰਟਿੰਗ ਕਰ ਰਹੇ ਚੈਲਿੰਗ ਬਲਾਉ میں بھی گال کروں کوئی یہ بھی زاری کو کوئی بیٹھ کے گال کرنے دے اندر ہاں کوئی ہوے کہ تھوڑا کوئی مدد سے میرے دفتر ائے ہو بیٹھ کے گال کرو میں اپنی پہچان داس ہاں بیٹھ کے گال کرو نہیں دس از نا وے انویسٹیگیشن نو نو دس از جوار از وے جوار از وے جوار پر اس پاسنگ ان تو مایا ہو you are trespassing into my house that no no ਤੁਸੀਂ ਆਏ ਐ অথਟੀਟੀ ਨਾਲ ਇੱਕ ਮਿੰਟ ਬੈਠ ਗਿਆ ਜੀ ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ ਤੋਂ ਵੀਡੀਓ ਬਣਾਇਆ ਕਿ ਤੁਸੀਂ ਸਿਕਿਉਰਟੀ ਜੀ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਜੀ ਯੂ ਡੋਨਟ ਇੱਕ ਮੈਂ ਗੱਲ ਦੱਸਾਂ ਜੀ ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਥੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਨੂੰ ਉਹਨਾਂ ਨੂੰ ਪਛਾਣਤੀ ਮੈਨੂੰ ਉਹਨਾਂ ਨੂੰ ਪਛਾਣੋ ਮੈਨੂੰ ਲੋਕ ਮੈਨੂੰ ਆਇਆ ਹੋਇਆ ਯੂਜੀ ਤੁਸੀਂ ਟੋਡਾ ਜੀ ਦਾ ਮੈਨੂੰ ਐਸੂਨੀਵਰਸਿਟੀ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚੇ ਨਹੀਂ ਕਲਾਈਂਸ ਫੋਰ ਦੀ ਬਿਜ਼ਨਸ ਵੀਰ ਨੂੰ ਕਾਲ ਹੋ ਤੁਸਾਂ ਹਾਂ ਡੀਐਸਪੀ ਇਨ ਦਾ ਪਰਦੂ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਤਗਲ ਹੈ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਡਰੈਸ ਚ ਆ ਕੇ ਕੋਕੋਗਾ ਮੈਂ ਡੀਐਸਪੀ ਹਾਂ ਮੈਂ ਐਸਪੀ ਹਾਂ ਤੁਹਾਡੇ ਕੋਲ ਕਿਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਅਸੀਂ ਦੱਸ ਦੇ ਵੀ ਨਹੀਂ ਦੱਸੋ ਨਾ ਤੁਸੀਂ ਤਾਂ ਗੱਲ ਹੀ ਨਹੀਂ ਰੱਖਦੇ ਤਾਂ ਧੱਕੇ ਦੇਣੇ ਆਖੀ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਕੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆ ਰਹੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਤੁਸੀਂ ਮੇਰੀ ਗੱਲ ਧੱਕੇ ਨਾਲ ਦਾਅ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਫੁੱਟੇ ਨਾਲ ਦੱਸਿਓ ਮਟਰ ਚ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਹੋ ਕੋਈ ਧੱਕਾ ਕਰ ਰਹੇ ਹੋ ਤੁਸੀਂ ਦਾ ਜੀ ਜੇ ਤੁਸੀਂ ਬੋਪ੍ਰਿੰਟ ਕਰੋਗੇ ਤੁਸੀਂ ਮੈਂ ਆਪ ਭੇਜੋ ਕੈਮਰੇ ਨਾਲ ਸੋਣੇ ਦੇ ਦੇਖੋ ਤੁਸੀਂ ਬੈਠੋ ਕੈਮਰੇ ਵਿੱਚ ਨਹੀਂ ਤੁਸੀਂ ਆਪ ਕੋਲ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਵਿੱਚ ਅਸੀਂ ਆਪਣਾ ਬੈਠੂਗੇ ਲਿਖਣਾ ਹੈ ਕੋਲ ਸਭ ਰਿਕਾਰਡ ਹੋ ਸੋਈ ਕੋਈ ਇੱਕਦਮ ਬੰਦੇ ਕਰਦੇ ਨੇ ਉਹ ਰੱਖੋ ਸਭ ਰਿਕਾਰਡ ਹੋਏ ਤੁਹਾਡਾ ਵੀ ਸੂਟ ਇਥੇ ਤੇ ਸਰ ਸਭ ਨਹੀਂ ਨਾ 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 ਕੋਈ ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਗੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਖਾ ਇੱਥੇ ਬਣਾ ਕੇ ਵੀਡੀਓ ਬਣਾ ਸਾਰੇ ਪ੍ਰੋਪਰਟੀ ਇਹ ਜੋ ਵਿਗੜ ਨੂੰ ਦੇ ਖਿਲਾਫ ਇਹ ਨਾ ਕੋਈ ਤੁਸੀਂ ਜਿਹੜਾ ਵਿਗੜ ਉਹ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਰਤੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੁਸੀਂ ਸਰਮੈਨ ਇੰਸਪੈਕਟਰ ਤੁਹਾਡੀ ਬਰਤੀ ਕਿੱਥੇ ਜੀ ਬਿਜ਼ਨਸ ਹੋ ਰਹੀ ਬਰਤੀ ਆ ਤੁਸੀਂ ਕੋਲ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹਾਂ ਪੁਲਿਸ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੋਲ ਜੀ ਤੁਸੀਂ ਜੀ ਡੀਐਸਪੀ ਬਿਚ ਦੇ ਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਗਰ ਟੁੱਟੇ ਕਰਾ ਕੇ ਆਇਆ ਫੋਨ ਹੈ ਮੈਂ ਡੀਐਸਪੀ ਵਿਜੈਨ ਸਾਹ ਦੇ ਸਰ ਆ আচ্ছা ਇਧਰ ਜੀ ਚਲੋ ਬਹੁਤ ਹੋ ਗਿਆ ਸਰ ਸਦਾ ਸਭ ਤੁਸੀਂ ਤਾਂ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਇਆ ਜੀ ਮੇਰੇ ਘਰ ਆਇਆ ਜੀ ਮੇਰੇ ਲੈ ਨਹੀਂ ਰਿਪੋਰਟਰ ਨਹੀਂ ਸਰ ਪਲੀਜ਼ ਕੋ ਵੀ ਯੂ ਆਰ ਨੋਟ ਕੋਆਪਰੇਟਿੰਗ ਸੁਣੋ ਮੇਰੇ ਰਿਲੀਜ਼ ਕਰੋ ਪਲੀਜ਼ ਕਰੋ ਤੁਸੀਂ ਨਾਟ ਇਨ ਅ ਪਬਲਿਕ ਵਾਈ ਨੋਟ ਇੰਟਰਸਟਿੰਗ ਇਸ ਇਨ ਲੇਆਉਟ ਮਾਈਟ ਬੀ ਪੀਪਲ ਜੇ ਤੁਸੀਂ ਨਹੀਂ ਕਰ ਰਹੇ ਤਾਂ ਆਈ ऍम ਨੋਟ ਅਨਸੌਰੀ ਤੁਹਾਡਾ ਪੰਜਾਬ ਦਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਧੱਕਾ ਕਰ ਰਹੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤਾ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਾ ਤੁਹਾਨੂੰ ਮੇਰੇ ਨਾਲ ਵੀਡੀਓ ਤੇ ਸਾਰੇ ਦੇਖ ਰਹੇ ਹੋ ਇਹ ਫਿਲਮ ਕੋ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਕੋ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਰਥ ਇਨਫਰੰਟ ਆਫ ਦ ਕੈਮਰਾਸ ਨੂੰ ਜੀ ਰਿਕਾਰਡ ਕਰਨਾ ਵੀਰ ਐਡਵੋਕੇਟ ਨੋਰਦ ਨਾਲ ਉਹਨੂੰ ਸਾਰਾ ਦੱਸਦੇ ਡਾਕਟਰ ਜੋੜੇ ਕੀ ਕਰ ਰਹੇ ਸੀ ਬੈਠਾ ਜਾਓ ਮੈਂ ਬੈਠਦਾ ਬੋਲੋ ਕੋਈ ਬੰਦਸ਼ ਕਰਨਾ ਜੀ ਵੀਡੀਓ ਬਣਾਈ ਚੱਲੂਗੀ ਬੋਲੂ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵੀ ਜਿੰਦਾਂਸ ਕੀ ਕਰਤੀ ਪਰ ਮਾਰਕਾ ਦੇ ਵੀ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੇਵਾ ਜਿਹੜੇ ਇਸ ਕੰਮ ਕਰਦੇ ਮੈਂ ਜਾਬ ਤੇ ਜਵਾਬ ਦੇਣੇ ਜਾਬ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਬ ਤੇ ਝੋਂਦੇ ਨਾ ਤੁਸੀਂ ਸੁਣੋ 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 ਜੇ ਜਾਬ ਤੇ ਝੋਂਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆ ਰਾਮਨਾਲਾ ਆਪਣੇ ਨਾਸਟੇ ਤੇ ਬੈਠੇ ਸਿਕਿਉਰਟੀ ਨੇ ਆ ਵੀ ਮੋਡ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਇਹਨੂੰ ਚਾਹੀਏ ਉਹਨਾਂ ਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਨੂੰ ਕੀ ਖੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਨਾਂ ਦੇ ਨਾਮ ਨੂੰ ਨਿਸ਼ਾਨ ਦੇ ਤੋ ਉਹਨਾਂ ਨੇ ਦੱਸਿਆ ਸਾਹਬ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਵੀ ਨੋਟ ਕਰਾਇਆ ਮੈਂ ਦਫਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠੇ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਵਸ ਤਾਂ ਨਹੀਂ ਹੈ ਕੀ ਹੈ ਕੁਝ ਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠ ਗਿਆ ਸੀ ਬੈਠੋ ਰਾਮ ਬੈਠੇ ਹੋ ਕੋਲ ਆਇਆ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋਵੇਂ ਖੜੀ ਹੀ ਰਹਿੰਦੇ ਹੋ ਤੁਸੀਂ ਕਹਿ ਰਹੇ ਕਮਰਾਟ ਕੇ ਜਿਆਦਾ ਹੁਣ ਬੈਠੋ ਕੁਝ ਨਹੀਂ ਹੋ ਰਿਹਾ